ਦੇ ਵਿੱਚ ਟੀਸ ਸੀ ਔਰ ਟੀਸ ਕਾਰਨ ਹੀ ਦੋ ਦਸੰਬਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਲੀਡਰਾਂ ਨੂੰ ਕੁਝ ਸਵਾਲ ਕੀਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ, ਤੇ ਉਹ ਤਖਤ ਦਾ ਜਲਾਓ ਇੰਨਾ ਵੱਡਾ ਸੀ ਕਿ ਉਹ ਨਾ ਨਹੀਂ ਕਹਿ ਸਕਦੇ। ਜਦੋਂ ਉਹਨਾਂ ਨੂੰ ਪੁੱਛਿਆ ਗੋਲੀ ਦੇ ਜ਼ਿੰਮੇਵਾਰ ਹੋ, ਕਹਿੰਦੇ ਹਾਂ। ਗੋਲੀ ਚਲਾਉਣ ਵਾਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਗਲਤੀ ਕੀਤੀ, ਕਹਿੰਦੇ ਹਾਂ। ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਚ ਦਿੱਤੇ। ਤੇ ਹੁਣ ਉਹ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉੱਥੇ ਬੌਰਾ ਹੋ ਗਿਆ। ਉਹ ਬੌਰਾ ਪਤਾ ਕਿਹਨੇ ਕੀਤਾ ਸੀ? ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ। ਉੱਥੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ। ਦੁਨੀਆ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ, ਚੱਲ ਵੀ ਜਾਂਦਾ ਹੈ, ਪਰ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਅਦਾਲਤ, ਜਿਹਨੂੰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਕਹਿੰਦੇ ਹਾਂ, ਉੱਥੇ ਝੂਠ ਬੋਲਿਆ ਨਹੀਂ ਜਾ ਸਕਦਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸੱਚ ਕਢਵਾਇਆ ਇਹਨਾਂ ਦੇ ਕੋਲ। ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਉਸ ਤੋਂ ਮੁਨਕਰ ਹੋ ਗਏ ਮੁਕਤਸਰ ਸਾਹਿਬ ਜਾ ਕੇ। ਹੁਣ ਸਜ਼ਾ ਪੰਥ ਨੇ ਦੇਣੀ ਹੈ। ਡੈਮੋਕ੍ਰੇਸੀ ਦੇ ਵਿੱਚ ਜੋ ਸਜ਼ਾ ਦਿੱਤੀ ਜਾ ਸਕਦੀ ਹੈ, ਜਿਸ ਦੀ ਅਸੀਂ ਸਮਰੱਥ ਹਾਂ, ਘੱਟੋ ਘੱਟ ਅਸੀਂ ਉਹ ਦੇਣ ਦਾ ਯਤਨ ਤਾਂ ਕਰੀਏ। ਦੋ ਤਿੰਨ ਦਿਨ ਹੋਏ ਮੈਨੂੰ ਕੁਝ ਵੀਰ ਮਿਲੇ, ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬੰਬੇ ਦੀ ਕੰਪਨੀ ਹਾਇਰ ਕੀਤੀ, ਉਹਨੂੰ ਪੰਜਾਹ ਲੱਖ ਰੁਪਈਏ ਤੋਂ ਇੱਕ ਕਰੋੜ ਰੁਪਈਆ ਮਹੀਨਾ ਦਿੱਤਾ ਜਾ ਰਿਹਾ। ਮੈਂ ਪੁੱਛਿਆ ਕਿਸ ਲਈ ਦਿੱਤਾ ਜਾ ਰਿਹਾ? ਉਹ ਕੰਪਨੀ ਨੂੰ ਪੈਸੇ ਇੰਨੇ ਵੱਡੀ ਗਿਣਤੀ ਦੇ ਵਿੱਚ ਪੰਜਾਹ ਲੱਖ ਕਰੋੜ ਬਹੁਤ ਹੁੰਦਾ ਮਹੀਨੇ ਦਾ, ਕਿਉਂ ਦਿੱਤਾ ਜਾ ਰਿਹਾ? ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਆ ਉਹ ਡਿਵੈਲਪ ਕਰਨੀ ਹੈ Punjab ਦੇ ਅੰਦਰ, ਉਹਨੂੰ ਫਿਰ ਪਬਲਿਕ ਦੇ ਵਿੱਚ Punjab ਪ੍ਰਸਤ, ਪੰਥ ਪ੍ਰਸਤ, ਕੌਮ ਪ੍ਰਸਤ ਉਸ ਕੰਪਨੀ ਨੇ ਸਾਬਤ ਕਰਨਾ, ਨੈਰੇਟਿਵ ਬਿਲਡ ਕਰਨਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ Punjab ਪ੍ਰਸਤ ਤੇ ਪੰਥ ਪ੍ਰਸਤ ਕੋਈ ਬੰਦਾ ਨਹੀਂ ਹੋ ਸਕਦਾ।
ਇੱਕ ਵੀਰ ਕੋਲ ਬੈਠਾ ਸੀ, ਕਹਿੰਦਾ ਤੁਹਾਨੂੰ ਪਤਾ ਉਹ ਕੰਪਨੀ ਕਿਹੜੀ ਹੈ? ਉਹ ਥੋੜਾ ਮਜ਼ਾਕੀਆ ਸੀ। ਕਹਿੰਦਾ ਤੁਹਾਨੂੰ ਪਤਾ ਉਹ ਕੰਪਨੀ ਕਿਹੜੀ ਹੈ? ਕਹਿੰਦੇ ਪਤਾ ਨਹੀਂ ਕੰਪਨੀ ਕਿਹੜੀ ਹੈ। ਕਹਿੰਦੇ ਕਿਉਂ, ਤੁਸੀਂ ਵੀ ਹਾਇਰ ਕਰਨੀ? ਉਹ ਕਹਿੰਦੇ ਨਹੀਂ, ਅਸੀਂ ਹਾਇਰ ਤਾਂ ਨਹੀਂ ਕਰਨੀ। ਉਹ ਔਰੰਗਜ਼ੇਬ ਦੀ ਕਬਰ ਦੇ ਉੱਤੇ ਜਿਹੜੇ ਫੁੱਲ ਜਿਹੇ ਰੱਖਦੇ ਆ ਨਾ, ਉਹ ਭਾਲਦੇ ਫਿਰਦੇ ਉਸ ਕੰਪਨੀ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੁੱਧ ਧੋਤਾ ਬਣ ਸਕਦਾ, ਫਿਰ ਔਰੰਗਜ਼ੇਬ ਵੀ ਬਣ ਸਕਦਾ, ਅਸੀਂ ਵੀ ਔਰੰਗਜ਼ੇਬ ਨੂੰ ਬਣਾ ਲਾਂਗੇ। ਆ ਕੰਪਨੀ ਹਾਇਰ ਕਰ। ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਚ ਕਰਕੇ ਇਹ ਸਰਮਾਏਦਾਰ ਲੋਕ ਸਾਡੇ ਬ੍ਰੇਨ ਨੂੰ ਡਿਸਟਰਬ ਕਰ ਰਹੇ। ਆ ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਹੈ, ਇਹਨੇ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਦਿਮਾਗਾਂ ਨੂੰ ਕੈਪਚਰ ਕੀਤਾ ਤੇ ਸਾਡੇ ਤੋਂ ਵੋਟਾਂ ਲਈਆਂ।